ਸਰ, ਮੇਰੀ ਗੱਲ ਸੁਣ, ਦੇਖੋ ਸਾਰੇ ਖੜੇ ਨੇ ਉਹ ਖੁੱਲ ਕੇ। ਸਰ, ਤੁਸੀਂ ਬੋਲੇ ਕੁਛ? ਬਿਲਕੁਲ ਕਿਸੇ ਨੂੰ ਗਲਤ ਬੋਲੇ ਇੱਕੋ ਹੀ ਹੈ।
ਤੁਹਾਡਾ ਆਪਣਾ ਕਰਨਾ, ਸਾਡਾ ਕਰਨਾ। ਹਾਂ ਦੇ ਹੁਣ ਤੁਸੀਂ ਕਿਹਾ ਕਿ ਸਾਡੇ ਬੰਦੇ ਦੇ ਤੇ ਮੈਂ ਤੁਹਾਨੂੰ ਕਹਿ ਰਿਹਾ ਦੋ ਦਿਨ ਵੇਟ ਕਰ ਲਓ।
ਇੱਥੋਂ ਦੀ ਆ ਘੁੰਮ ਕੇ।
ਨੇੜੇ ਚੱਲੀ, ਨੇੜੇ ਚੱਲੀ।
ਨੇੜੇ ਦਾ ਨਹੀਂ ਪਤਾ ਹੁੰਦਾ, ਫਾਈਟ ਹੋ ਜਾਂਦੀ ਹੈ ਕਿ ਆਪਾਂ ਨੂੰ।
ਹੋ ਹੀ ਜਾਣੀ ਹੈ ਫਾਈਟ ਨਹੀਂ।
ਸਾਹਮਣੇ।
ਕਾਪੀ ਆ ਰੇ।
ਮੈਂ ਕਿਹਾ ਤੂੰ ਵਰਦੀ ਲਾ ਕੇ ਇੱਧਰ ਆ ਜਾ। ਮੈਂ ਜਾਂ ਤੇਰੀ ਮੈਂ ਕਿਹਾ ਤੇਰੀ ਰਿਟਾਇਰਮੈਂਟ ਨੇੜੇ ਆ, ਰਿਟਾਇਰਮੈਂਟ ਮੈਂ ਤੇਰੀ ਦੂਰ ਨਹੀਂ।
ਗੱਲ ਦੱਸੇ ਵੀ ਜਿੱਦਣ ਸਾਨੂੰ ਕੋਈ
ਆ ਸੁਣ ਲਓ ਬਾਈ, ਮੈਂ ਉਹਨੇ ਕਰਕੇ ਮੈਂ
ਦੇਖੋ, ਮਸਲਾ ਇਹ ਆ, ਪਰ ਸਾਰੇ ਮਸਲੇ ਦਾ ਤੁਹਾਨੂੰ ਪਤਾ, ਮੈਂ ਸਾਨੂੰ ਪਤਾ, ਕਾਨੂੰਨ ਵੱਡਾ ਹੈ, ਕੋਰਟ ਦਾ ਮਸਲਾ ਆ। ਡੀਆਈਜੀ ਸਾਹਿਬ ਨਾਲ ਮਿੰਨਤ ਕਰਕੇ ਗਏ ਆ, ਟਕਰਾਅ ਨਾਲ ਕੁਝ ਨਹੀਂ ਹੁੰਦਾ। ਆਪਾਂ ਬੈਠ ਕੇ ਗੱਲ ਆਪਾਂ ਬੈਠ ਕੇ ਗੱਲ ਕਰ ਲਈਏ। ਇੱਕ ਨੇ ਕਹੀ, ਦੂਸਰੇ ਨੇ ਮਾਨੀ, ਨਾਨਕ ਆਖੇ ਦੋਨੇ ਗਿਆਨੀ। ਉਹ ਆਪਾਂ ਨੂੰ ਗੁਰੂ ਸਾਹਿਬ ਵੀ ਕਹਿ ਕੇ ਗਏ ਆ।
ਇਤਿਹਾਸਕ ਪਿੰਡ ਅਖਾੜਾ, ਉਹਦੇ ਅੰਦਰ ਜਿਹੜੀ ਕੈਂਸਰ ਗੈਸ ਫੈਕਟਰੀ ਲੱਗ ਰਹੀ ਹੈ, ਜਿਹਨੂੰ ਪ੍ਰਸ਼ਾਸਨ ਨੇ ਬਾਇਓਗੈਸ ਫੈਕਟਰੀ ਦਾ ਨਾਮ ਦਿੱਤਾ ਹੈ, ਉਹਨੂੰ ਬੰਦ ਕਰਾਉਣ ਦੇ ਲਈ ਪਿੰਡ ਵਾਸੀ ਪਿਛਲੇ ਇੱਕ ਸਾਲ ਤੋਂ ਲੜਾਈ ਲੜ ਰਹੇ ਹੈ ਔਰ ਅਮਨ ਪੂਰਵਕ ਜਿਹੜਾ ਧਰਨਾ ਦਿਨ ਰਾਤ ਦਾ ਮੋਰਚਾ ਲਾ ਕੇ ਦਿੱਤਾ ਜਾ ਰਿਹਾ ਹੈ। ਅੱਜ ਪੰਜਾਬ ਸਰਕਾਰ ਦੇ ਨਿਰਦੇਸ਼ ਤੇ ਸਾਡੇ ਇਸ ਧਰਨੇ ਦਾ ਸ਼ੈੱਡ ਹੈ ਜਿਹੜਾ, ਉਹ ਬੁਰੀ ਤਰ੍ਹਾਂ ਉਖਾੜ ਦਿੱਤਾ ਗਿਆ, ਭੰਨ ਦਿੱਤਾ ਗਿਆ, ਤੋੜ ਦਿੱਤਾ ਗਿਆ। ਅੱਜ ਅਖਾੜੇ ਪਿੰਡ ਦਾ ਬੱਚਾ ਬੱਚਾ ਮੁੜ ਕੇ ਫਿਰ ਧਰਨੇ ਜਾ ਕੇ ਬੈਠ ਗਿਆ ਉਸ ਫੈਕਟਰੀ ਦੇ ਮੂਹਰੇ ਔਰ ਪੁਲਿਸ ਵੱਲੋਂ ਕੀਤੇ ਧੱਕੇ ਦੇ ਬਾਵਜੂਦ ਸਵੇਰੇ ਸਾਝਰੇ ਆ ਕੇ ਗੁਰਦੁਆਰਿਆਂ ਵਿੱਚ ਲੀਡਾਂ ਕੱਢ ਦਿੱਤੀਆਂ, ਪਬਲਿਕ ਜਿਹੜਾ ਸਿਸਟਮ ਸੀ ਅਨਾਉਂਸਮੈਂਟ ਦਾ, ਉਹਨੂੰ ਖਤਮ ਕਰ ਦਿੱਤਾ, ਗ੍ਰਿਫਤਾਰੀਆਂ ਕੀਤੀਆਂ। ਦੋ ਦਰਜਨ ਦੇ ਕਰੀਬ ਬਰਨਾਲੇ ਜ਼ਿਲ੍ਹੇ ਚੋਂ, ਲੁਧਿਆਣੇ ਜ਼ਿਲ੍ਹੇ ਚੋਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਛਾਪੇ ਮਾਰੇ ਆ ਘਰਾਂ ਤੇ। ਬਾਹਰ ਅਜੇ ਵੀ ਪੁਲਿਸ ਬੈਠੀ ਹੈ ਔਰ ਲੋਕ ਬਾਣਾਂ ਦੇ ਵਿੱਚ ਦੀ ਇਸ ਥਾਂ ਤੇ ਪਹੁੰਚੇ ਹੈ ਔਰ ਸਵੇਰ ਦੇ ਭੁੱਖਣ ਭਾਣੇ ਧਰਨੇ 'ਚ ਬੈਠ ਕੇ ਇਹ ਮੰਗ ਕਰ ਰਹੇ ਆ, ਦੱਸ ਰਹੇ ਆ ਭਗਵੰਤ ਮਾਨ ਸਰਕਾਰ ਨੂੰ ਕਿ ਤੇਰੀ ਇਹ ਗੁੰਡਾਗਰਦੀ, ਤੇਰਾ ਇਹ ਜ਼ਬਰ, ਇਹ ਸਿਦਕ ਦੇ ਨਾਲ ਅਖਾੜੇ ਦੇ ਲੋਕ ਇਹਦਾ ਟਾਕਰਾ ਕਰਨਗੇ। ਔਰ ਅੱਜ ਪੁਲਿਸ ਵੱਲੋਂ ਕੀਤੇ ਇਸ ਧੱਕੇ ਦੇ ਬਾਵਜੂਦ ਜਿਹੜੇ ਅਖਾੜੇ ਦੇ ਲੋਕ ਆ, ਸੰਘਰਸ਼ ਮੋਰਚਾ ਹੈ, ਕਿਸਾਨ ਜਥੇਬੰਦੀਆਂ ਹੈ, ਉਹ ਵੱਡੀ ਪੱਧਰ ਤੇ ਫਿਰ ਬੱਚਾ ਬੱਚਾ ਇੱਥੇ ਬੈਠਾ ਹੈ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਧੁੱਪ ਦੇ ਵਿੱਚ ਬੈਠੀਆਂ, ਭੁੱਖਣ ਭਾਣੀਆਂ ਬੈਠੀਆਂ। ਇਹਦੇ ਤੋਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਬੁੱਝ ਲੈਣਾ ਚਾਹੀਦਾ ਹੈ ਕਿ ਤੂੰ ਭੂੰਡਾਂ ਦੀ ਖੱਖਰ ਛੇੜ ਲਈ ਹੈ, ਇਹ ਖੱਖਰ ਹੈ ਜਿਹੜੀ, ਇਹ ਤੇਰੀ ਕਬਰ ਵੀ ਬਣਾਊਗੀ ਔਰ ਤੈਨੂੰ ਪੰਜਾਬ ਦੇ ਵਿੱਚੋਂ ਮਨਫੀ ਵੀ ਕਰੂਗੀ, ਪੰਜਾਬ ਦੇ ਵਿੱਚੋਂ ਤੈਨੂੰ ਭਨਾਊ ਜਿਹੜੀ ਭਜਾਊਗੀ ਵੀ। ਸਾਡੇ ਜਗਰਾਉਂ ਦੀ ਐਮਐਲਏ ਬੀਬੀ ਮਾਣੂਕੇ, ਜਿਹਨੂੰ ਇਸ ਪਿੰਡ ਨੇ ਸਭ ਤੋਂ ਬਹੁਤ ਬਹੁਤ ਗਿਣਤੀ ਦੇ ਨਾਲ ਵੋਟਾਂ ਪਾ ਕੇ ਜਿਤਾਇਆ ਸੀ, ਅੱਜ ਉਹਦੇ ਮੂੰਹ 'ਚ ਘੁੱਗਣੀਆਂ ਪੈ ਗਈਆਂ। ਉਹਦੇ ਘਰੇ ਵੀ ਜਾ ਕੇ ਧਰਨਾ ਦਿੱਤਾ ਸੀ, ਪਰ ਇਹਦੇ ਬਾਵਜੂਦ ਉਹ ਅਖਾੜੇ ਪਿੰਡ ਦੇ ਲੋਕਾਂ ਦਾ ਦੁੱਖ ਸੁਣਨ ਨਹੀਂ ਆਈ। ਸੋ ਇਹ ਜਿਹੜੇ ਅੰਦੋਲਨ ਹੈ, ਇਹ ਜਿੱਤ ਤੱਕ ਚੱਲਦੇ ਰਹਿਣਗੇ। ਇਹ ਵਹਿਮ ਭਗਵੰਤ ਮਾਨ ਸਰਕਾਰ ਮਨ ਚੋਂ ਕੱਢ ਦੇਵੇ ਕਿ ਉਹ ਧੱਕੇ ਨਾਲ, ਜ਼ਬਰ ਨਾਲ ਇਹ ਫੈਕਟਰੀਆਂ ਚਲਾ ਲੂਗੀ। ਧੰਨਵਾਦ।